ਪਰਵਾਸੀਆਂ ਨੂੰ ਤੁਸੀਂ ਧੱਕੇ ਮਰਵਾ ਰਹੇ ਹੋ ਉਹਨਾਂ ਦੇ ਵਰ ਖਿਲਾਫ ਤੁਸੀਂ ਕਿਉਂ ਨਹੀਂ ਬੋਲਦੇ ਮੈਂ ਇੱਕ ਗੱਲ ਕਹਾਗਾ ਜਿਸ ਵਿਅਕਤੀ ਨੇ ਉਸ ਕੋ ਕਰਮ ਕੀਤਾ ਉਹ ਅਪਰਾਧ ਕੀਤਾ ਉਹਨੂੰ ਜੇ ਫਾਂਸੀ ਵੀ ਹੋ ਜਾਵੇ ਉਹ ਥੋੜੀ ਹੈ ਲੇਕਿਨ ਇਹ ਆਜ਼ਾਦ ਭਾਰਤ ਹੈ ਇੱਥੇ ਪ੍ਰਵਾਸੀਆਂ ਦੇ ਨਾਲ ਖੜਨਾ ਹੀ ਧਰਮ ਹੈ ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ ਮਜਰੂਮਾਂ ਦੇ ਨਾਲ ਖੜੇ ਆ ਗੁਰੂ ਤੇਗ ਬਹਾਦਰ ਸਾਹਿਬ ਇਸ ਜਨੂਦੀ ਰੱਖਿਆ ਵਾਸਤੇ ਖੜਿਆ ਇਹ ਨਾ ਮਾਲਾਂ ਵਾਸਤੇ ਹੀ ਖੜੇ ਆ ਲੇਕਿਨ ਆਪਰੀ ਦਾ ਕੀ ਸਟੈਂਡ ਆ ਤੁਸੀਂ ਉਹਨਾਂ ਹਿੰਦੂ ਪ੍ਰਵਾਸੀਆਂ ਨੂੰ ਭਜਾਉਣਾ ਚਾਹੁੰਦੇ ਆ ਕਿਆ ਤੁਸੀਂ ਇਸ ਪੰਜਾਬ ਨੂੰ ਗੁਲਾਮ ਕਰਨਾ ਚਾਹੁੰਦੇ ਆ ਅਸੀਂ ਸਾਨੂੰ ਤੁਹਾਡੀ ਗੁਲਾਮੀ ਪਸੰਦ ਨਹੀਂ ਅਸੀਂ ਉਹਨਾਂ ਮੰਦਰਾਂ ਦੇ ਵਿੱਚ ਜਾ ਰਹੇ ਆ ਮੈਂ ਇਹਨਾਂ ਪ੍ਰਵਾਸੀਆਂ ਦੇ ਨਾਲ ਖੜਾ ਮੈਂ ਕਿਸੇ ਕਾਨੂੰਨ ਦੀ ਉਲੰਘਣਾ ਨਹੀਂ ਹੋਣ ਦੰਦਾ ਮੈਂ ਹਿੰਦੁਸਤਾਨ ਦੇ ਸੰਵਿਧਾਨ ਨੂੰ ਮੰਨਦਾ ਹਾਂ ਦੂਜੀ ਗੱਲ ਇਹ ਹਿੰਦੂ ਗਰੀਬ ਲੋਕ ਸਾਡੇ ਉਹਨਾਂ ਪ੍ਰਵਾਸੀਆਂ ਦੇ ਤੁਸੀਂ ਢਿੱਡ ਤੇ ਲੱਤ ਮਾਰਦੇ ਹੋ ਉਹਨਾਂ ਦੀ ਰੋਜ਼ਗਾਰ ਤੇ ਲੱਤ ਮਾਰਦੇ ਤੁਹਾਡਾ ਇਹਨਾਂ ਬਾਰੇ ਕੀ ਸਟੈਂਡ ਹੈ ਮੈਂ ਪੰਜਾਬ ਸਰਕਾਰ ਨੂੰ ਮੈਂ ਹਰ ਉਸ ਹਿੰਦੂ ਭੈਣ ਭਾਈ ਨੂੰ ਉਸ ਸਨਾਤਨੀ ਨੂੰ ਉਸ ਰਾਮਚੰਦਰ ਭਗਵਾਨ ਦੇ ਮੰਨਣ ਵਾਲੇ ਨੂੰ ਬੇਨਤੀ ਕਰਦਾ ਮੈਨੂੰ ਇਹ ਹਰਜਾਨਾ ਤਾ ਭੁਗਤਣਾ ਪਿਆ ਮੈਂ ਰਾਮ ਮੰਦਿਰ ਚ ਲੰਗਰ ਲਾਇਆ ਮੈਂ ਮੰਦਿਰਾਂ ਚ ਜਾਣਾ ਤਾਂ ਇਹ ਹਰਜਾਨਾ ਭੁਗਤਿਆ ਮੈਂ ਭਗਵੇਂ ਪਾਉਣਾ ਪਾ ਇਹ ਹਰਜਾਨਾ ਭੁਗਤਿਆ ਤੇ ਮੈਂ ਭਗਵੇਂ ਦੇ ਵਿੱਚ ਹੀ ਮਰਾਂ ਮੈਨੂੰ ਕੋਈ ਫਰਕ ਨਹੀਂ ਲੇਕਿਨ ਤੁਸੀਂ ਅੱਜ ਉਹਨਾਂ ਦੇ ਪ੍ਰਤੀ ਨਫ਼ਰਤ ਦੇ ਜਿਹੜੇ ਬੋਲ ਉੱਗੇ ਨੇ ਇਹਨੂੰ ਪੂਰੀ ਦੁਨੀਆ ਨੇ ਹੁਣ ਸੁਣ ਲਿਆ ਕਿਉਂਕਿ ਅਸੀਂ ਟੇਢੇ ਢੰਗ ਦੇ ਨਾਲ ਪੰਜਾਬ ਨੂੰ ਤੁਹਾਡੇ ਗੁਲਾਮ ਨਹੀਂ ਹੋਣ ਦੇਣਾ ਅੱਜ ਪੰਜਾਬ ਦੇ ਵਿੱਚੋਂ ਉਹ ਜਿਹੜੇ ਹਿੰਦੂ ਭੈਣ ਭਰਾ ਸਨਾਤਨੀ ਪਾਤੇ ਡਰਦੇ ਸੀ ਹੁਣ ਉਹ ਡਰਨ ਵਾਲੇ ਨਹੀਂ ਰਹੇ ਇਹ ਪ੍ਰਵਾਸੀ ਗਰੀਬਾਂ ਨਾਲ ਤੁਸੀਂ ਕਿਉਂ ਪੰਗਾ ਲੈਨੇ ਹੋ ਇਹਨਾਂ ਤੇ ਤੁਹਾਡਾ ਕੀ ਬਗੜਿਆ ਜਿਨ੍ਹਾਂ ਨੇ ਗੁਨਾਹ ਕੀਤਾ ਉਹਨਾਂ ਨੂੰ ਤੁਸੀਂ ਧੱਕੋ ਜਿਹੜੇ ਪੰਜਾਬ ਤੇ ਬਾਹਰ ਦੀਆਂ ਸਟੇਟਾਂ ਵਿੱਚ ਸਿੱਖ ਵੱਸਦੇ ਨੇ ਤੁਸੀਂ ਉਹਨਾਂ ਬਾਰੇ ਕੰਡੇ ਵੀਦੇ ਹੋ ਜਿਹੜੇ ਪੰਜਾਬ ਤੋਂ ਬਾਹਰ ਵਪਾਰ ਕਰਦੇ ਨੇ ਜਿਹੜੇ ਪੰਜਾਬ ਤੇ ਬਾਹਰ ਟਰਾਂਸਪੋਰਟ ਦਾ ਕੰਮ ਕਰਦੇ ਨੇ ਇਹ ਲੋਕ ਜਿਹੜੇ ਪ੍ਰਵਾਸੀਆਂ ਨੂੰ ੱੱਕੇ ਮਾਰਦੇ ਆ ਉਹਨਾਂ ਦੇ ਵਾਸਤੇ ਇੱਕ ਉਹ ਮੌਤ ਦਾ ਟੰਡ ਬਰਾਚ ਰਹੇ ਨੇ ਕਿਤੇ ਉਹ ਅੱਗ ਸੰਸਾਰ ਵਿੱਚ ਨਾ ਲਾ ਦਿਓ ਜੋ ਨੇਪਾਲ ਚ ਹੋਈ ਆ ਤੁਸੀਂ ਤਰਸ ਖਾਓ ਪੰਜਾਬ ਤੇ ਤੁਸੀਂ ਪਹਿਲਾ ਵਾਲਾ ਕਾਲਾ ਦੌਰ ਲਿਆਉਣਾ ਚਾਹੁੰਦੇ ਨੇ ਅੱਜ ਤੁਸੀਂ ਸੱਚ ਦੀ ਆਵਾਜ਼ ਨੂੰ ਦੱਬਣਾ ਚਾਹੁੰਦੇ ਨੇ ਤੁਸੀਂ ਗਰੀਬ ਲੋਕਾਂ ਦੀ ਆਵਾਜ਼ਾਂ ਨੂੰ ਦੱਬਣਾ ਚਾਹੁੰਦੇ ਨੇ ਪੰਜਾਬ ਦਵਾਰਾ ਅਤਵਾਦ ਦੀ ਅਸੀਂ ਬਲੀ ਨਹੀਂ ਚੜਨ ਦੇਣਾ ਮੈਂ ਇਹ ਗੱਲ ਦਾਅਵੇ ਨਾਲ ਕਹਿੰਦਾ ਤੁਸੀਂ ਉਹਨਾਂ ਲੋਕਾਂ ਨੂੰ ਖੁਸ਼ ਕਰਨਾ ਚਾਹੁੰਦੇ ਨੇ ਜਿਹੜੇ ਪੰਜਾਬ ਨੂੰ ਵੰਡਣਾ ਚਾਹੁੰਦੇ ਨੇ ਕੀ ਤੁਹਾਡਾ ਮੰਦਰਾਂ ਨੇ ਕੀ ਵੰਡਾਇਆ ਇਹਨਾਂ ਪ੍ਰਵਾਸੀਆਂ ਨੇ ਤੁਹਾਡਾ ਕੀ ਆਪਣੇ ਨੁਕਸਾਨ ਕੀਤਾ ਜਿਨ੍ਹਾਂ ਲੋਕਾਂ ਨੇ ਉਸ ਬੱਚੇ ਦੇ ਨਾਲ ਕੋਈ ਕਰਮ ਕੀਤਾ ਮੈਨੂੰ ਐਦਾਂ ਫੀਲ ਹੁੰਦਾ ਮੇਰੇ ਆਪਣੇ ਨਾਲ ਕੀਤਾ ਸੋ ਇਹ ਜਾਂ ਕਰਮ ਕੋਈ ਨਾ ਕਰੇ ਇਹਦੇ ਵਾਸਤੇ ਸਖਤ ਕਾਨੂੰਨ ਦੀ ਲੋੜ ਹੈ ਤੁਸੀਂ ਅੱਜ ਉਹਨਾਂ ਜਿਹੜੇ ਸਰੂਪ ਸ਼੍ਰੋਮਣੀ ਕਮੇਟੀ ਨੇ ਜਿਹੜੇ ਗਾਇਬ ਕਰੇ ਸੀ ਉਹਨਾਂ ਬਾਰੇ ਤੁਹਾਡੇ ਕੋਈ ਬੋਲ ਨਹੀਂ ਜਿਨ੍ਹਾਂ ਨੇ ਸੌਦਾ ਸਾਧ ਨੂੰ ਸਜਨ ਆਪਣੇ ਮਾਫੀ ਦਿੱਤੀ ਸੀ ਉਹਨਾਂ ਬਾਰੇ ਤੁਹਾਡੇ ਕੋਈ ਵਿਚਾਰ ਨਹੀਂ ਕਿਉਂ ਸੁੱਚਾ ਸਿੰਘ ਲੰਗਾ ਨਾਲ ਤੁਹਾਡੀ ਜਾਰੀ ਹੈ ਮਾਣਾ ਮੋਟਾ ਪਸ਼ੋਕੜ ਦੇਖ ਆਪਣਾ ਤੈਨੂੰ ਕਿਸੇ ਨੇ ਨਹੀਂ ਜਥੇਦਾਰ ਬਣਾਇਆ ਗੜਗੱਜ ਬਣਿਆ ਫਿਰਦਾ ਮੈਂ ਇਹ ਗੱਲ ਯਾਦ ਰੱਖੀ ਮੇਰੇ ਨਾਲ ਹਰ ਸਨਾਤਨੀ ਖੜਾ ਹੈ ਹਰ ਉਹ ਭਾਰਤ ਮਾਤਾ ਦਾ ਸਪੂਤ ਖੜਾ ਇਹ ਸੰਵਿਧਾਨ ਖੜਾ ਜਿਹੜਾ ਪੰਜਾਬ ਨੂੰ ਵੰਡਣਾ ਨਹੀਂ ਚਾਹੁੰਦਾ ਜਿਹੜਾ ਖਾਲਿਸਤਾਨ ਵਾਲ ਧੱਕਣਾ ਨਹੀਂ ਚਾਹੁੰਦਾ ਗੜਗੱਜ ਇਹ ਗੱਲ ਯਾਦ ਰੱਖੀ ਆ ਤੇਰੇ ਪੋਤੜੇ ਫੋਲੂਗਾ ਹੁਣ ਕਿੱਥੇ ਕਿੱਥੇ ਤੁਸੀਂ ਉਹਨਾਂ ਲੋਕਾਂ ਦੇ ਨਾਮ ਤੇ ਜਿਹੜੇ 84 ਦੇ ਦੰਗਿਆਂ ਦੇ ਪੀੜਤਾਂ ਦੇ ਨਾਮ ਤੇ ਤੁਸੀਂ ਕੀ ਕੀ ਕਰਦੇ ਰਹੇ ਹੋ ਆਉਣ ਵਾਲੇ ਸਮੇਂ ਵਿੱਚ ਜਗਜाहिर ਕਰਾਂਗੇ ਹਾਂਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸਿੰਘ ਸਾਹਿਬ ਕੁਲਦੀਪ ਸਿੰਘ ਗੜਗੱਜ ਸਿੰਘ ਜੀ ਜੈ ਸ਼੍ਰੀ ਰਾਮ ਜੈ ਸ਼੍ਰੀ ਰਾਮ ਤੁਹਾਨੂੰ ਤਾਂ ਆ ਰਾਮ ਰਾਮ ਹਾਜਮ ਨਹੀਂ ਨਾ ਹੁੰਦੀ ਇਹ ਕਹਿੰਦਾ ਬੋਲ ਮੇਰੇ ਨਾਲ ਬੋਲੋ ਜੈ ਸ਼੍ਰੀ ਰਾਮ ਜੈ ਸ਼੍ਰੀ ਰਾਮ ਅਵਲ ਅੱਲਾ ਨੂਰ ਉਪਾਇਆ ਕੁਦਰਤ ਕੇ ਸਭ ਬੰਦੇ ਏਕ ਨੂਰ ਤੇ ਸਭ जग ਉਪਜੋ ਕੋ ਪਲੇ ਕੋ ਮੰਦੇ ਇਹ ਤੁੱਕ ਦੇ ਅਰਥ ਮੰਨੇ ਜੇ ਸੁਣ ਲਿਓ ਪਰ ਤੁਹਾਨੂੰ ਕੀ ਪਤਾ ਕਿ ਤੁਸੀਂ ਉਹ ਸਿੰਘ ਸਾਹਿਬ ਹੋ ਜਿਹੜੇ ਰਾਤ ਨੂੰ 12 ਵਜੇ ਇੱਕ ਬਲਾਤਕਾਰੀ ਲੀਡਰ ਸੁੱਚਾ ਸਿੰਘ ਲੰਗਾਹ ਵੱਲੋਂ ਪੱਗ ਲੈ ਕੇ ਬਣੇ ਹੋਏ ਹੋ ਤੁਹਾਨੂੰ ਪੰਥ ਨੇ ਪੱਗ ਨਹੀਂ ਦਿੱਤੀ ਤੁਸੀਂ ਇੱਕ ਗੁਨਾਹਗਾਰ ਤੋਂ ਸਿੰਘ ਸਜੇ ਹੋ ਮੈਨੂੰ ਪੰਥਕ ਪਰਮਾਨੰਮ ਸਮਾਜ ਤੋਂ ਗੈਰ ਸਮਾਜ ਤੋਂ ਭਾਰਤ ਤੋਂ ਨਿਹੰਗਾ ਤੇ ਨਿਹੰਗੀ ਮਰ ਜਾਗਾ ਦੂਜੀ ਗੱਲ ਸਿੰਘ ਸਾਹਿਬ ਜੀ ਹੁਣ ਜੈ ਸ਼੍ਰੀ ਰਾਮ ਕਹਿਣ ਤੇ ਵੀ ਤੁਸੀਂ ਮੈਨੂੰ ਤਲਬ ਕਰੋਗੇ ਤੁਸੀਂ ਤਿਲਕ ਲਾਉਣ ਤੋਂ ਆ ਭਗਵਾ ਪਾਉਣ ਤੋਂ ਹਰਜੀਤ ਸਿੰਘ ਨੂੰ ਬਹਿਰੂਪੀਆ ਕਰਾਰ ਕਰ ਦਿੱਤਾ ਫੇ ਤੁਸੀਂ ਹੁਣ ਇੱਕ ਸੰਦੇਸ਼ ਕਰੋ ਕਿ ਜਿਹੜੇ ਦਰਵਾਰ ਸਾਹਿਬ ਆ ਕੇ ਜੈ ਮਾਤਾ ਦੀ ਬੋਲਦੇ ਨੇ ਜਿਹੜੇ ਦਰਵਾਰ ਸਾਹਿਬ ਆ ਕੇ ਜੈ ਸ਼੍ਰੀ ਰਾਮ ਬੋਲਦੇ ਨੇ ਜਿਹੜੇ ਤਿਲਕ ਲਾਉਂਦੇ ਨੇ ਜਿਹੜੇ ਮੂਰਤੀਆਂ ਨੂੰ ਪੂਜਦੇ ਨੇ ਉਹਨਾਂ ਦੇ ਪੈਸਿਆਂ ਦੀ ਤੁਹਾਨੂੰ ਜ਼ਰੂਰਤ ਨਹੀਂ। ਕੀ ਉਹਨਾਂ ਨੂੰ ਗੁਰੂ ਘਰ ਜਾਣ ਦੀ ਹੁਣ ਜ਼ਰੂਰਤ ਨਹੀਂ? ਤੁਸੀਂ ਵੀ ਮੂਰਤ ਪੂਜਾਓ। ਤੁਸੀਂ ਢੰਡਰੀਆਂ ਵਾਲੇ ਤੋਂ ਜਿਹੜਾ ਹੁਣ ਸਨਮਾਨ ਕਿਨ ਲਿਆ ਨਾ ਇੱਕ ਫੋਟੋ ਲਈ ਆ ਗੁਰੂ ਗੋਬਿੰਦ ਸਿੰਘ ਮਹਾਰਾਜੀ ਦੀ ਤੁਸੀਂ ਵੀ ਮੂਰਤੀ ਪੂਜਾ ਨੂੰ ਹੀ ਮੰਨ ਲਿਆ ਤੁਸੀਂ ਵੀ ਹੁਣ ਮਸ਼ੀਨਰੀ ਨਹੀਂ ਰਹੇ ਤੁਸੀਂ ਵੀ ਸਾਡੀ ਵਿਚਾਰਧਾਰਾ ਦੇ ਨਾਲ ਸਹਿਮਤੀ ਜ਼ਾਹਰ ਕਰੀ ਆ ਤੁਸੀਂ ਉਹ ਗੁਰੂ ਗੋਬਿੰਦ ਸਿੰਘ ਮਹਾਰਾਜੀ ਦੀ ਫੋਟੋ ਨੂੰ ਕਬੂਲ ਕੇ ਉਹਦਾ ਸਤਕਾਰ ਕਰਕੇ ਤੁਸੀਂ ਮੂਰਤੀ ਪੂਜਾ ਤੇ ਮੋਹਰ ਲਾਤੀਆ ਸਿੰਘ ਸਾਹਿਬ ਜੀ ਤੁਸੀਂ ਮੈਨੂੰ ਬਹਿਰੂਪੀਆ ਕਹਿੰਦੇ ਤੇ ਇਹ ਰੁਦਰਾਕਸ਼ ਦੀਆਂ ਮਾਲਾਂ ਤੇ ਇਹਨੂੰ ਗौरी शंकर ਆਖਦੇ ਨੇ ਗौरी शंकर ਦਾ ਜੇ ਇਤਿਹਾਸ ਸੁਣਨਾ ਹੋਵੇ ਕਿਤੇ ਮੈਂ ਇਹਨਾਂ 2 ਮਿੰਟ ਚਰਚਾ ਕਰ ਲਿਓ ਕਿ ਕਿੰਨੇ ਤਰ੍ਹਾਂ ਦੇ ਰੁਦਰਾਕਸ਼ ਹੁੰਦੇ ਨੇ ਪਰ ਮੈਂ ਤੁਹਾਨੂੰ ਇੱਕ ਗੱਲ ਕਹਾਂ ਤੁਸੀਂ ਹਿੰਦੂਆਂ ਦੀ ਤੁਸੀਂ ਸਨਾਤਨ ਦੀ ਤੁਸੀਂ ਭਾਰਤ ਦੀ ਤੁਸੀਂ ਰਾਸ਼ਟਰ ਦੀ ਤੁਸੀਂ ਤਰੰਗੇ ਦੀ ਤੁਸੀਂ ਹਿੰਦੂ ਸਿੱਖ ਭਾਈਚਾਰੇ ਦੀ ਸਾਂਝ ਨੂੰ ਤੁਸੀਂ ਸਾਡੇ ਆਪਸੀ ਪਿਆਰ ਨੂੰ ਖਤਮ ਨਹੀਂ ਕੀਤਾ ਤੁਹਾਡਾ ਧੰਨਵਾਦ ਤੁਸੀਂ ਹੋਰ ਬੂੜਾ ਕੀਤਾ ਇੱਕ ਗੱਲ ਹੋਰ ਹੈ ਪੰਥ ਦੇ ਵਿੱਚ ਤੁਸੀਂ ਸਭ ਤੋਂ ਵੱਡੀ ਗਲਤੀ ਕੀਤੀ ਤੁਸੀਂ ਇਕੱਲਿਆਂ ਨੇ ਹੁਕਮ ਕੀਤਾ ਇਹ ਤੁਸੀਂ ਅਕਾਲ ਤਖਤ ਦੀ ਵਜ਼ੀਰ ਨੂੰ ਢਾ ਲਾਈਆ ਕਿ ਤੁਸੀਂ ਪੰਜ ਦੀ ਮਰਿਆਦਾ ਨੂੰ ਖਤਮ ਕਰ ਦਿੱਤਾ ਇੱਕ ਗੱਲ ਹੋਰ ਕਹਿਣਾ ਆ ਪੰਜਾਬ ਦੇ ਵਿੱਚ ਜਿਹੜੇ ਪ੍ਰਵਾਸੀਆਂ ਨੂੰ ਤੁਸੀਂ ਧੱਕੇ ਮਰਵਾ ਰਹੇ ਹੋ ਉਹਨਾਂ ਦੇ ਵਰ ਖਿਲਾਫ ਤੁਸੀਂ ਕਿਉਂ ਨਹੀਂ ਬੋਲਦੇ ਮੈਂ ਇੱਕ ਗੱਲ ਕਹਾਵਾਂਗਾ ਜਿਸ ਵਿਅਕਤੀ ਨੇ ਉਸ ਕੋ ਕਰਮ ਕੀਤਾ ਉਹ ਅਪਰਾਧ ਕੀਤਾ ਉਹਨੂੰ ਜੇ ਫਾਂਸੀ ਵੀ ਹੋ ਜਾਵੇ ਉਹ ਥੋੜੀ ਹੈ ਲੇਕਿਨ ਇਹ ਆਜ਼ਾਦ ਭਾਰਤ ਹੈ ਇੱਥੇ ਪ੍ਰਵਾਸੀਆਂ ਦੇ ਨਾਲ ਖੜਨਾ ਹੀ ਧਰਮ ਹੈ